ਪੁਲਿਸ ਡਿਵੀਜ਼ਨ BANGA ਦੇ ਅਧੀਨ ਆਉਂਦੇ ਥਾਣਾ ਬਹਿਰਾਮ ਦੇ ਮੇਨ ਰੋਡ ਤੇ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਪਿਸਤੌਲ ਦੀ ਨੋਕ ਤੇ ਲੱਖਾਂ ਦੀ ਲੁੱਟ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪਿਸਤੌਲ ਦੀ ਨੋਕ ਤੇ ਮਨੀ ਚੇਂਜਰ ਦੀ ਦੁਕਾਨ ਤੋਂ ਢਾਈ ਲੱਖ ਰੁਪਏ ਦੀ ਲੁੱਟ ਹੋਈ ਹੈ। ਥਾਣਾ ਬਹਿਰਾਮ ਦੇ ਮਹਿਜ਼ ਸੌ ਮੀਟਰ ਦੀ ਦੂਰੀ ਤੇ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਪਿਸਤੌਲ ਦੀ ਨੋਕ ਤੇ ਢਾਈ ਲੱਖ ਰੁਪਏ ਦੀ ਲੁੱਟ ਕੀਤੀ ਗਈ। ਦੁਕਾਨ ਦੇ ਮਾਲਕਾਂ ਨੇ ਦੱਸਿਆ ਕਿ ਦੋ ਵਿਅਕਤੀ ਦੁਕਾਨ ਅੰਦਰ ਆਏ ਅਤੇ ਪਿਸਤੌਲ ਦੀ ਨੋਕ ਤੇ ਸਾਡੇ ਕੋਲੋਂ ਢਾਈ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਅਤੇ ਜਾਂਦੇ ਹੋਏ ਸਿਰ ਤੇ ਉੱਤੇ ਪਿਸਤੌਲ ਦੀ ਵੱਟ ਮਾਰ ਕੇ ਜ਼ਖਮੀ ਵੀ ਕਰ ਗਏ। ਉਹਨਾਂ ਦੱਸਿਆ ਕਿ ਜਿਹੜੇ ਵਿਅਕਤੀ ਲੁੱਟ ਕਰਨ ਆਏ ਸਨ, ਉਹਨਾਂ ਦੇ ਮੂੰਹ ਰੁਮਾਲ ਨਾਲ ਬੰਨੇ ਹੋਏ ਸਨ। ਪੁਲਿਸ ਇਸ ਮਾਮਲੇ ਦੀ ਪੂਰੀ ਬਾਰੀਕੀ ਨਾਲ ਜਾਂਚ ਪੜਤਾਲ ਕਰ ਰਹੀ ਹੈ।
ਢਾਈ ਤੋਂ ਪੌਣੇ ਤਿੰਨ ਦਾ ਟਾਈਮ ਸੀ ਤੇ ਫਾਦਰ ਸਾਹਿਬ ਬੈਠੇ ਸੀਗੇ, ਇੱਕ ਮੈਡਮ ਸੀਗੇ ਨਾਲ, ਤੇ ਉਹਨਾਂ ਨੇ ਗਨ ਪੁਆਇੰਟ ਕਰਕੇ ਤੇ ਜਿੰਨੇ ਪੈਸੇ ਸੀਗੇ ਸਾਰੇ ਚੁੱਕ ਕੇ ਲੈ ਗਏ।
ਜੀ। ਅਹ ਇਹਦੇ ਵਿੱਚ ਉਹ ਵੀ ਲੈ ਗਏ।
ਸੀਸੀਟੀਵੀ ਕੈਮਰਾ ਸੀ, ਉਹ ਵੀ ਲੈ ਗਏ ਨਾਲ।
ਇਹਦੇ ਵਿੱਚ ਜਿਹੜੀ ਤੁਹਾਡੇ ਕੋਲ ਸੀਗੀ ਇੰਡੀਅਨ ਕਰੰਸੀ ਸੀ ਕਿ foreign currency?
Indian currency ਸੀ।
Total Indian currency ਸੀਗੀ। ਤੇ ਅਹ, ਕੋਈ ਉਹਨਾਂ ਨੇ ਸੱਟ ਚੋਟ ਤਾਂ ਨਹੀਂ ਮਾਰੀ ਜਾਂ ਗੋਲੀ ਤਾਂ ਨਹੀਂ ਚਲਾਈ ਕੋਈ?
ਥੋੜੀ ਜਿਹੀ ਗੋਲੀ ਨਹੀਂ ਚਲਾਈ, ਥੋੜੀ ਜਿਹੀ ਉਹ ਫਾਦਰ ਸਾਹਿਬ ਦੇ ਮੱਥੇ ਤੇ ਸੱਟ ਮਾਰੀ ਥੋੜੀ, ਹਾਂ, ਵੱਟ ਮਾਰਿਆ।
ਸੱਟ ਮਾਰੀ ਆ, ਵੱਟ ਮਾਰਿਆ ਜਾਂ ਕਿ ਵੱਟ ਮਾਰਿਆ? ਉਹ ਕਿੰਨੇ ਜਣੇ ਤੁਹਾਡੇ ਕੋਲ ਐਂਟਰ ਕੀਤੇ?
ਦੋ ਦੋ ਜਣੇ।
ਦੋ ਜਣੇ ਐਂਟਰ ਕੀਤੇ ਹੈਗੇ ਆ।
ਮੈਂ ਤਾਂ ਬਾਅਦ ਚ ਆਇਆ, ਡੈਡੀ ਹੋਣੀ ਸੀਗੇ, ਦੋ ਜਣੇ।
ਡੈਡੀ ਹੁਣੀ ਸੀਗੇ, ਦੋ ਜਣੇ ਇੱਥੇ ਐਂਟਰ ਕੀਤੇ ਆ। ਤੇ ਉਹਨਾਂ ਨੇ ਮੋਟਰਸਾਈਕਲ ਵਗੈਰਾ ਇੰਨਾ ਪਤਾ ਲੱਗਾ ਮੋਟਰਸਾਈਕਲ ਤੇ ਸੀ?
ਹਾਂ, ਬਾਈਕ ਕਹਿ ਰਹੇ ਕਿ ਪੁਲ ਦੇ ਪਰਲੇ ਪਾਸੇ ਸੀਗਾ ਬਾਈਕ।
ਪੁਲ ਦੇ ਪਰਲੇ ਪਾਸੇ ਉਹਨਾਂ ਨੇ ਬਾਈਕ ਲਾਈ ਹੋਈ। ਇਹਦਾ ਮਤਲਬ ਤਿੰਨ ਵਿਅਕਤੀ ਆਏ ਆ ਜਿਹੜੇ, ਹਾਂ, ਉਹਨਾਂ ਨੇ ਮੂੰਹ ਢੱਕੇ ਹੋਏ ਸਨ,
ਸ਼ਾਇਦ ਮੂੰਹ ਢੱਕਿਆ ਸੀ, ਇੱਕ ਨੇ ਹੈਲਮਟ ਪਾਇਆ ਹੋਇਆ ਸੀਗਾ, ਇੱਕ ਨੇ ਕਾਲਾ ਰੁਮਾਲ ਸੀਗਾ, ਕਾਲੇ ਕੱਪੜੇ ਸੀ।
ਕਾਲੇ ਕੱਪੜੇ ਪਾਏ ਹੋਏ ਸੀਗੇ। ਤੇ ਉਹ ਜਿਹੜੀ ਵੱਟ ਮਾਰੀ ਆ, ਉਹ ਪਿਸਤੌਲ ਦਾ ਪਤਾ ਹੈ ਕਿੱਦਾਂ ਦੀ ਸੀਗੀ?
ਬਲੈਕ ਕਲਰ ਦੀ ਸੀਗੀ, ਡੈਡੀ ਦੱਸਦੇ ਪਏ ਬਲੈਕ ਬਲੈਕ ਕਲਰ ਦੀ ਸੀਗੀ।
ਉਹ ਅਹ, ਲੜਕੀ ਇੱਥੇ ਸੀਗੀ ਉਸ ਵੇਲੇ?
ਇੱਥੇ ਆ ਗਈ ਇੱਕ ਮਿੰਟ।
ਅਹ, ਬੇਟਾ ਜੀ ਆਇਓ ਜਰਾ ਇੱਕ ਮਿੰਟ। ਅਹ, ਤੁਹਾਡਾ ਨਾਮ ਕੀ ਹੈ?
ਮਮਤਾ ਰਾਣੀ।
ਅਹ, ਮਮਤਾ ਜੀ, ਕੀ ਵਾਰਦਾਤ ਹੋਈ ਹੈ?
ਬਸ ਸਰ, ਅੰਦਰੋਂ ਆਏ ਆ, ਬਾਹਰੋਂ ਆਏ ਆ, ਇੱਕ ਮਿੰਟ ਨਹੀਂ ਲਾਇਆ ਉਹਨਾਂ ਨੇ। ਇੱਕ ਮੇਰੇ ਵੱਲ ਖੜ ਗਏ, ਇੱਕ ਅੰਕਲ ਵੱਲ ਖੜ ਗਏ। ਮੇਰੇ ਵੀ ਪਿਸਤੌਲ ਰੱਖਤੀ, ਅੰਕਲ ਉਹਨਾਂ ਦੇ ਵੀ, ਤੇ ਕਹਿੰਦੇ ਜੋ ਹੈਗਾ ਤੁਸੀਂ ਉਹ ਫੜਾ ਦਿਓ। ਤੇ ਜੋ ਵੀ ਸੀਗਾ ਕੈਸ਼ ਉਹ ਲੈ ਗਏ ਤੇ ਥੋੜੀ ਕਰੰਸੀ ਸੀਗੀ, ਦਰਾਮ ਤੇ ਪਾਉਂਡ ਸੀਗੇ, ਉਹ ਵੀ ਲੈ
ਤੇ
ਗ੍ਰਾਮ ਪਾਉਂਡ ਸੀਗੇ।
ਗਏ। ਹਾਂਜੀ।
ਤੇ ਉਹਨਾਂ ਨੇ ਅਹ, ਮਾਰਨ ਦੀ ਕੋਸ਼ਿਸ਼ ਜਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਕੋਸ਼ਿਸ਼ ਕਰਦੇ ਸੀਗੇ। ਫਿਰ ਮੇਰੇ ਅੰਕਲ ਕਹਿੰਦੇ ਵੀ ਤੇਰੇ ਕੋਲ ਜੋ ਹੈਗਾ ਤੂੰ ਦੇ ਦੇ, ਤੇ ਮੈਂ ਉਹਨਾਂ ਨੂੰ ਦੇ ਦਿੱਤਾ। ਬਹਿਸ ਕਰਦੇ ਸੀਗੇ ਕਿ ਹੋਰ ਦੇ ਦਿਓ, ਪਰ ਸਾਡੇ ਕੋਲ ਵੀ ਹੁੰਦਾ ਤਾਂ ਉਹਨਾਂ ਨੂੰ ਦਿੰਦੇ।
ਅਹ, ਲਗਭਗ ਅੰਦਾਜ਼ਾ ਕਿੰਨੀ ਕੁ ਕਰੰਸੀ ਸੀਗੀ ਤੁਹਾਡੇ ਕੋਲ?
ਢਾਈ ਕੁ ਲੱਖ ਰੁਪਏ।
ਢਾਈ ਕੁ ਲੱਖ ਸੀਗਾ, ਹਾਂਜੀ।
ਢਾਈ ਕੁ ਲੱਖ।
ਹਾਂਜੀ, ਆਈਡੀਆ ਹੈ ਇੰਨਾ ਸੀਗਾ, ਹਾਂਜੀ।
ਤੇ ਕਿਸੇ ਦੇ ਪੈਸੇ ਆਏ ਸੀਗੇ ਕਿ ਆਪਣੇ ਪਰਸਨਲ ਸੀਗੇ ਪੈਸੇ ਤੁਸੀਂ ਟ੍ਰਾਂਜੈਕਸ਼ਨ ਕਰਨੇ ਰੱਖੇ?
ਹਾਂਜੀ, ਕੁਛ ਕੁ ਦੋ ਕੁ ਪੇਮੈਂਟਾਂ ਪਈਆਂ ਸੀਗੀਆਂ ਜਿਹੜੀਆਂ ਕਿ ਦੇਣੀਆਂ ਸੀਗੀਆਂ, ਤੇ ਬਾਕੀ ਆਪਣੇ ਵੀ ਸੀਗੇ।
ਤੇ ਉਹਨਾਂ ਦੇ ਜਿਹੜੇ ਬੈਠੇ ਸੀਗੇ ਭੰਡਾਰੀ ਸਾਹਿਬ, ਉਹਨਾਂ ਦਾ ਕੀ ਨਾਮ ਪੂਰਾ?
ਰਕੇਸ਼ ਭੰਡਾਰੀ।
ਰਕੇਸ਼ ਭੰਡਾਰੀ। ਉਹਨਾਂ ਦੇ ਮਾਰਿਆ ਵੀ ਆ ਕੁਛ ਉਹਨਾਂ ਨੇ?
ਹਾਂਜੀ, ਉਹ ਜਾਣ ਲੱਗੇ ਨੇ, ਉਹਨਾਂ ਦੇ ਮਾਰ ਕੇ ਗਏ।
ਬੱਟ ਮਾਰੀ ਆ?
ਹਾਂਜੀ, ਮਾਰੀ।
ਉਹਨਾਂ ਦੇ ਸੱਟ ਜ਼ਿਆਦਾ ਤਾਂ ਨਹੀਂ?
ਹਾਂਜੀ, ਤਾਂ ਮੱਥੇ ਤੇ ਲੱਗੀ ਹੈ, ਕਾਫੀ ਬਲੱਡ ਨਿਕਲਿਆ ਆ। ਟੀ-ਸ਼ਰਟ ਦੇਖ ਲਿਓ ਤੁਸੀਂ ਉਹਨਾਂ ਦੀ, ਸਾਰੀ ਖੂਨ ਨਾਲ ਭਰੀ ਹੋਈ ਆ, ਲੈ ਕੇ ਗਏ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਤਰੁਣ ਭੰਡਾਰੀ ਜੀ।
ਤਰੁਣ ਭੰਡਾਰੀ ਜੀ, ਕੀ ਹੋਇਆ ਤੁਹਾਡੀ ਤੇ ਅੱਜ ਵੈਸਟਰਨ ਯੂਨੀਅਨ ਦੇ ਉੱਤੇ ਕੀ ਹੋਇਆ ਜੀ?
ਵਾਰਦਾਤ ਹੋਈ ਹੈ ਜੀ, ਦੋ ਜਾਣੇ ਸੀਗੇ, ਪਿਟੋ- ਪਿਸਤੌਲ ਦੀ ਨੋਕ ਨੋਕ ਤੇ ਪੈਸੇ ਲੁੱਟ ਕੇ ਲੈ ਗਏ।
ਕਿੱਦਾਂ ਆਏ, ਕਿੱਦਾਂ ਗੱਡੀ ਗੁੱਡੀ ਚ ਆਏ ਕਿ?
ਤੁਰ ਕੇ ਆਏ ਜੀ ਇੱਧਰੋਂ ਤੇ ਬਾਹਰੋਂ। ਫਾਦਰ ਸਾਹਿਬ ਬੈਠੇ ਸੀ, ਮੈਂ ਤਾਂ ਬਾਅਦ ਵਿੱਚ ਆਇਆ।
ਅੱਛਾ ਜੀ।
ਉਹ ਗਏ ਹੋਏ ਥਾਣੇ।
ਅੱਛਾ ਜੀ। ਅੱਛਾ ਜੀ।
ਤੇ ਬਸ ਦੋ ਜਾਣੇ ਸੀ, ਮੂੰਹ ਢੱਕੇ ਸੀਗੇ।
ਅੱਛਾ ਜੀ।
ਕੈਮਰਾ ਵੀ ਲੈ ਗਏ ਤੇ ਜੋ ਕੈਸ਼ ਪਿਆ ਸੀਗਾ ਢਾਈ ਕੁ ਲੱਖ।
ਡੀਵੀਆਰ ਵੀ ਲੈ ਗਏ, ਸਭ ਕੁਝ ਲੈ ਗਏ?
ਸਾਰਾ ਡੀਵੀਆਰ ਉਹਦੇ ਵਿੱਚ ਹੀ ਸੀਗਾ ਨਾ, ਉਹ ਪੋਰਟੇਬਲ ਸੀਗਾ ਜੀ।
ਅੱਛਾ, ਪੋਰਟੇਬਲ ਬਣਾਈ ਤੇ ਜਿਹੜੇ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਕੈਸ਼ ਲੈ ਗਏ ਲੁੱਟ ਕੇ?
ਢਾਈ ਕੁ ਲੱਖ।
ਵਿਦੇਸ਼ੀ ਕਿ ਇੰਡੀਅਨ?
ਇੰਡੀਅਨ ਕਰੰਸੀ ਜ਼ਿਆਦਾ ਸੀ, ਸ਼ਾਇਦ ਵਿਦੇਸ਼ੀ ਥੋੜ੍ਹੇ ਬਹੁਤੇ ਹੋ ਗਏ, ਢਾਈ ਕੁ ਲੱਖ ਰੁਪਏ ਦਾ ਅੰਦਾਜ਼ਾ ਵਾ ਸਾਰਾ।
ਅੱਛਾ, ਕੋਈ ਪੁਲਿਸ ਅਧਿਕਾਰੀ ਆਇਆ ਮੌਕੇ ਤੇ ਹੁਣ ਤੁਹਾਡੇ ਕੋਲ?
ਹਾਂਜੀ ਹਾਂਜੀ, ਆਏ ਸੀਗੇ ਜੀ ਸਾਰੇ, ਡਿਪਟੀ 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 ਸਾਹਿਬ ਵੀ ਆਏ ਸੀਗੇ, ਐਸਐਚਓ ਵੀ ਆਏ ਸੀ, ਡਿਪਟੀ ਵੀ ਆਏ ਸੀਗੇ।
ਹੈ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਠੀਕ ਹੈ ਜੀ।
ਇਹ ਕੋਈ ਪੌਣੇ ਤਿੰਨ ਵਜੇ ਦੁਪਹਿਰ ਦੀ।
ਕੀ ਆਪਣੀ ਫਰਮ ਦਾ ਕੀ ਨਾਮ ਪੂਰੀ ਦਾ?
Bhandari tour and travel.
Bhandari Tour and travel.
Tour and travel.
ਆਹ ਖੁੱਲਿਆ ਨੂੰ ਤਾਂ ਖੋਲਿਆ ਜੀ, ਆਹ ਵੀ ਖੋਲਿਆ ਜੀ, ਆਹ ਵੀ ਖੋਲਿਆ ਜੀ, ਇੱਧਰੋਂ ਆਹ ਵੀ ਖੋਲਿਆ, ਕੱਢ ਕੇ ਸਮਾਨ ਬਾਹਰ ਬਾਹਰ ਨਿਕਲਿਆ ਸਾਰਾ ਜੀ। ਮੇਰਾ ਇੱਕ ਨਹੀਂ ਹੈ।
ਤੇ ਜਿੰਨਾ ਚਿਰ ਘੁੰਮਣਾ ਉਨੀ ਚਿਰ ਚ ਉਹਨੇ ਕੰਮ ਕਰਕੇ।
ਮੰਨ ਲਓ ਕਰੀਬ ਇੱਕ ਮਿੰਟ ਦੇ ਲਗਭਗ, ਦੋ ਮਿੰਟਾਂ 'ਚ।
ਦੋ ਮਿੰਟ, ਦੋ ਜਾਂ ਤਿੰਨ ਮਿੰਟ।
ਆ ਤੁਹਾਡੇ ਮੱਥੇ ਤੇ ਸੱਟ ਕਿੱਦਾਂ ਲੱਗੀ?
ਉਹਨੇ ਬੱਟ ਮਾਰਿਆ।
ਵੱਟ ਮਾਰਿਆ। ਪਿਸਤੌਲ ਦੋਨਾਂ ਕੋਲ ਹੀ ਸੀਗਾ?
ਹਾਂਜੀ।
ਅਹ ਤੁਹਾਡਾ ਕੀ ਨਾਮ ਆ?
ਰਕੇਸ਼ ਭੰਡਾਰੀ।
ਰਕੇਸ਼ ਭੰਡਾਰੀ।